ਮੇਰੇ ਘਰੇ ਉਹ ਆਇਆ, ਮੈਨੂੰ ਕਹਿੰਦਾ ਪਾਣੀ ਪੀਣਾ ਜੀ। ਬਾਥਰੂਮ 'ਚ ਚਲਾ ਗਿਆ ਜੀ। ਬਾਥਰੂਮ ਦੇ ਵਿੱਚ ਜਾ ਕੇ ਜੀ ਉਹਨੇ ਨਸ਼ਾ ਕਰ ਲਿਆ ਜੀ। ਮੈਂ ਜਦੋਂ ਉੱਪਰ ਜਾ ਕੇ ਦੇਖਿਆ ਜੀ, ਮਰਿਆ ਹੋਇਆ ਸੀਗਾ ਜੀ। ਉਹਨੇ ਟੀਕਾ ਲਾਇਆ ਹੋਇਆ ਸੀ ਜੀ।
ਅੱਛਾ, ਪਹਿਲਾਂ ਵੀ ਲਾਉਂਦਾ ਸੀ?
ਪਹਿਲਾਂ ਵੀ ਲਾਉਂਦਾ ਸੀਗਾ ਜੀ।
ਤੁਹਾਡੀ ਵਾਕਫੀ ਕਿੱਦਾਂ ਸੀਗੀ ਉਹਨਾਂ
ਬਾਕੀ ਵੀ ਜੀ ਯਾਰ ਦੋਸਤ ਸੀਗਾ, ਦਵਾਈ ਸਿਵਲ 'ਚ ਇਕੱਠੇ ਲੈਂਦੇ ਸੀਗੇ ਤੇ ਮਿਲ ਮੁਲ ਜਾਂਦਾ ਸੀ ਇੱਥੇ।
ਬਾਕੀ ਦਾ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂਗਾ, ਪਰ ਇਹਦੇ ਘਰ ਆਇਆ ਸੀਗਾ, ਆਲੇ ਦੁਆਲੇ ਤੋਂ ਪਤਾ ਲੱਗਿਆ ਸੀ ਵੀ ਕਹਿੰਦੇ ਵੀ ਨਸ਼ੇ ਨੁਸ਼ੇ ਕਰਦਾ ਸੀ ਬੰਦਾ ਤੇ ਇਹਦੇ ਕੋਲ ਬਹਿੰਦਾ ਉੱਠਦਾ ਸੀਗਾ। ਉੱਦਾਂ ਕਿਤੇ ਉਹ ਨਸ਼ਾ ਕਰਨ ਦੇ ਕਰਕੇ ਉਹ ਬੇਹੋਸ਼ ਹੋ ਗਿਆ ਸੀਗਾ, ਫਿਰ ਡੈਥ ਹੋ ਗਈ ਸੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਕਿ ਮੈਡੀਕਲ ਕਰਾਉਣ ਵਾਸਤੇ ਪੁਲਿਸ ਜਿਹੜੀ ਹੈ ਦੋਸ਼ੀ ਨੂੰ ਲੈ ਕੇ ਆਂਦੀ ਹੈ। ਸੋ ਦੱਸਦੇ ਕਿ ਇੰਦਰਾਪੁਰੀ ਦਾ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਨੇ ਦੀ ਜਿਹੜੀ ਹੈ ਮੌਤ ਨਸ਼ੇ ਦੇ ਓਵਰਡੋਜ਼ ਨਾਲ ਹੋ ਜਾਂਦੀ ਹੈ। ਉਹ ਨੌਜਵਾਨ ਜਿਹੜਾ ਉਸ ਆਪਣੇ ਦੋਸਤ ਦੇ ਘਰ ਜਾਂਦਾ ਹੈ ਤੇ ਉਹ ਦੋਨਾਂ ਨੂੰ ਜਿਹੜਾ ਕਿਤੇ ਨਾ ਕਿਤੇ ਨਸ਼ੇ ਦੀ ਲਤ ਹੁੰਦੀ, ਜੋ ਕਾਰਨ ਹੈ ਉਹ ਪੁਲਿਸ ਨਾਲ ਸਾਰੀ ਜਾਣਕਾਰੀ ਲੈਣੇ ਆਖਿਰਕਾਰ ਹੋਇਆ ਕੀ ਸੀਗਾ। ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਿਵਲ ਹਸਪਤਾਲ ਦੀਆਂ ਸਾਂਝਾ ਕਰਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ। ਸੋ ਜਾਣਕਾਰੀ ਲੈਣੇ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਨੌਜਵਾਨ ਨੂੰ ਇੱਕ ਫੜਿਆ ਹੋਇਆ, ਕਾਰਨ ਕੀ ਸੀਗਾ? ਸਰ, ਇਹਨੂੰ ਲੈ ਕੇ ਆਏ ਹੋ ਮੈਡੀਕਲ ਕਰਾਉਣ ਵਾਸਤੇ, ਹੋਇਆ ਕੀ ਸੀ?
ਮਿਤੀ 24/4 ਨੂੰ ਨਾ ਇੰਦਰਾਪੁਰੀ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਸੀ ਗਲੀ ਦੇ ਵਿੱਚੋਂ, ਤੇ ਪਤਾ ਲੱਗਿਆ ਸੀ ਵੀ ਹੁਣ ਕੋਈ ਨਸ਼ਾ ਨੁਸ਼ਾ ਕੀਤਾ ਲੱਗਦਾ ਸੀਗਾ, ਤੇ ਪੋਸਟਮਾਰਟਮ ਕਰਾਇਆ ਦੀ ਰਿਪੋਰਟ ਆਉਣ ਤੇ ਪਤਾ ਲੱਗੂਗਾ। ਜਿਹਦੇ ਘਰ ਕਰਦਾ ਸੀ ਉਹ ਆ ਦੋਸ਼ੀ ਨੂੰ ਆਪਾਂ ਫੜ ਲਿਆ।
ਮਤਲਬ ਡੈੱਡ ਬੋਡੀ ਦੇ ਸੰਬੰਧ ਦੇ ਵਿੱਚ ਇਹਦੇ ਘਰ ਦੇ ਵਿੱਚ ਉਹ ਮਤਲਬ ਨਸ਼ਾ ਕਰਦਾ ਸੀਗਾ?
ਹਾਂਜੀ ਹਾਂਜੀ।
ਅੱਛਾ, ਕੀ ਨਾਮ ਸੀਗਾ ਸਰ ਉਹਦਾ?
ਉਹਦਾ ਨਾਂ ਸੀਗਾ ਧੀਰਜ ਕੁਮਾਰ ਅਰੋੜਾ।
ਤੇ ਇਹਨਾਂ ਦਾ ਕੀ ਨਾਮ ਹੈ ਸਰ?
ਇਹਦਾ ਸੁਭਾਸ਼ ਹੈ ਜੀ।
ਅੱਛਾ, ਇਹਦਾ ਘਰ ਕਿੱਥੇ ਹੈਗਾ ਸਰ?
ਇਹਦਾ ਘਰ ਇੰਦਰਾਪੁਰੀ ਦੇ ਵਿੱਚ ਹੈ।
ਇੰਦਰਾਪੁਰੀ ਦੇ ਵਿੱਚ।
ਹਾਂਜੀ ਹਾਂਜੀ।
ਕਿੱਦਾਂ ਸੰਬੰਧ ਸੀਗੇ ਇਹਨਾਂ ਦੇ?
ਪਤਾ ਲੱਗਿਆ ਵੀ ਇਹਦਾ ਕੋਈ ਯਾਰ ਦੋਸਤ ਸੀਗਾ ਜੀ।
ਯਾਰ ਦੋਸਤ।
ਹਾਂਜੀ।
ਕੀ ਉਮਰ ਕੀ ਸੀ?
ਉਹ ਹੈਗਾ 40 ਕੁ ਸਾਲ ਦਾ ਹੈਗਾ।
40 ਸਾਲ ਦੀ।
ਹਾਂਜੀ।
ਕਾਰਨ ਕੀ ਰਿਹਾ ਸਰ ਜਿਸ ਕਰਕੇ ਉਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ?
ਬਾਕੀ ਦਾ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂਗਾ, ਪਰ ਇਹਦੇ ਘਰ ਆਇਆ ਸੀਗਾ, ਆਲੇ ਦੁਆਲੇ ਤੋਂ ਪਤਾ ਲੱਗਿਆ ਸੀ ਵੀ ਕਹਿੰਦੇ ਵੀ ਨਸ਼ਾ ਨੁਸ਼ਾ ਕਰਦਾ ਸੀ ਬੰਦਾ ਤੇ ਇਹਦੇ ਕੋਲ ਬਹਿੰਦਾ ਉੱਠਦਾ ਸੀਗਾ।
ਅੱਛਾ।
ਉੱਦਾਂ ਕਿਤੇ ਉਹ ਨਸ਼ਾ ਕਰਨ ਦੇ ਕਰਕੇ ਉਹ ਬੇਹੋਸ਼ ਹੋ ਗਿਆ ਸੀਗਾ, ਫਿਰ ਡੈਥ ਹੋ ਗਈ ਸੀ। ਹਾਂਜੀ।
ਤੇ ਸਰ, ਇਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਗਈ ਹੈ ਜਿਹਦੇ ਘਰ ਦੇ ਵਿੱਚ ਉਹ ਨਸ਼ਾ ਕਰਦਾ ਸੀਗਾ, ਤੇ ਉਸ ਤੋਂ ਬਾਅਦ ਇਹਦੇ ਉੱਤੇ ਕੀ ਕਾਰਵਾਈ?
ਇਹਦੇ ਨਾਲ ਆ, ਇਹਦੇ ਘਰ ਮੌਤ ਹੋ ਗਈ ਉਹਦੀ, ਤੇ ਇਸ ਕਰਕੇ ਤੇ ਮੁਕੱਦਮਾ ਦਰਜ ਕਰ ਦਿੱਤਾ ਹੈਗਾ।
ਕਿਸ ਤਹਿਤ ਮੁਕੱਦਮਾ ਦਰਜ ਕੀਤਾ?
ਇਹਦੇ 105 BNS, 21, 25, 29 ਆਪਣੇ NDPS act ਦੇ ਤਹਿਤ ਮੁਕੱਦਮਾ ਦਰਜ ਕੀਤਾ।
ਮੁਕੱਦਮਾ ਦਰਜ ਕੀਤਾ।
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
ਸੁਭਾਸ਼।
ਕੀ ਹੋਇਆ ਸੀਗਾ? ਤੁਹਾਡੇ ਘਰੇ ਆਂਦੇ ਸੀਗੇ, ਨਸ਼ਾ ਕਰਦੇ ਸੀ?
ਸਰ ਜੀ, ਮੇਰੇ ਘਰੇ ਉਹ ਆਇਆ, ਮੈਨੂੰ ਕਹਿੰਦਾ ਪਾਣੀ ਪੀਣਾ ਜੀ। ਬਾਥਰੂਮ 'ਚ ਚਲਾ ਗਿਆ ਜੀ। ਬਾਥਰੂਮ ਦੇ ਵਿੱਚ ਜਾ ਕੇ ਜੀ ਉਹਨੇ ਨਸ਼ਾ ਕਰ ਲਿਆ ਜੀ। ਮੈਂ ਜਦੋਂ ਉੱਪਰ ਜਾ ਕੇ ਦੇਖਿਆ ਜੀ, ਮਰਿਆ ਹੋਇਆ ਸੀਗਾ ਜੀ।
ਨਸ਼ਾ ਕਿਹੜਾ ਕੀਤਾ ਸੀਗਾ?
ਉਹਨੇ ਟੀਕਾ ਲਾਇਆ ਹੋਇਆ ਸੀ ਜੀ।
ਅੱਛਾ, ਪਹਿਲਾਂ ਵੀ ਲਾਉਂਦਾ ਸੀ?
ਪਹਿਲਾਂ ਵੀ ਲਾਉਂਦਾ ਸੀਗਾ ਜੀ।
ਤੁਹਾਡੀ ਵਾਕਫੀ ਕਿੱਦਾਂ ਸੀਗੀ ਉਹਨਾਂ ਦੀ?
ਬਾਕੀ ਵੀ ਜੀ ਯਾਰ ਦੋਸਤ ਸੀਗਾ, ਦਵਾਈ ਸਿਵਲ 'ਚ ਇਕੱਠੇ ਲੈਂਦੇ ਸੀਗੇ ਤੇ ਮਿਲ ਮੁਲ ਜਾਂਦਾ ਸੀ ਇੱਥੇ। ਤੇ ਸੀ ਮੈਂ ਉੱਪਰ ਜਦੋਂ ਜਾ ਕੇ ਦੇਖਿਆ ਜੀ, ਡੈਥ ਹੋਈ ਹੋਈ ਸੀਗੀ।
ਬਾਕੀ ਜੀ ਬਣਦੀ ਕਾਰਵਾਈ ਸਰਕਾਰ ਨੇ ਮੇਰੇ ਤੇ ਕਰ ਦਿੱਤੀ।
ਤੁਹਾਡੇ ਤੇ ਕਾਰਵਾਈ ਕੀਤੀ ਹੁਣ, ਠੀਕ ਆ?
ਹਾਂਜੀ।
ਤੁਹਾਡੇ ਤੇ ਕਾਰਵਾਈ ਜਿਹੜੀ ਕੀਤੀ, ਤੁਹਾਡੇ ਤੁਸੀਂ ਨਾਲ ਰਲੇ ਹੋਏ ਸੀਗੇ, ਤੁਸੀਂ ਨਸ਼ਾ ਉਹਨੂੰ ਨਾਲ ਲਾਇਆ ਹੋਇਆ ਸੀਗਾ, ਜਿੱਦਾਂ ਪੁਲਿਸ ਵੱਲੋਂ ਕਿਹਾ ਜਾਂਦਾ ਹੈ। ਤੁਸੀਂ ਨਸ਼ਾ
ਸਰ ਜੀ, ਨਸ਼ਾ ਉਹੀ ਲੈ ਕੇ ਆਇਆ ਸੀ, ਕੈਮਰੇ ਦੀ ਰਿਕਾਰਡਿੰਗ ਸਾਰੀ ਪੁਲਿਸ ਨੇ ਦੇਖ ਲਈ ਹੈ ਜੀ। ਬਾਕੀ ਸਰ ਨਾਲ ਗੱਲ ਕਰੋ।
ਉਹਦੀ ਮੌਤ ਦਾ ਸਰ ਕਾਰਨ ਸਿਰਫ ਇਹੀ ਸੀਗਾ ਵੀ ਉਹਨੇ ਨਸ਼ਾ ਕੀਤਾ, ਇਹਦੇ ਘਰ ਦੇ ਵਿੱਚ ਇਹਦੇ ਘਰ ਵਿੱਚ ਉਹ ਨਸ਼ਾ ਕਰਦਾ ਸੀਗਾ, ਤੇ ਕੁਝ ਬਰਾਮਦਗੀ ਵੀ ਹੋਈ ਹੈ ਸਰ?
ਇੱਕ ਬਰਾਮਦਗੀ ਹੋਈ ਹੈਗੀ ਆ, ਆਪਣੇ ਇੱਕ ਇੰਜੈਕਸ਼ਨ ਹੋਇਆ ਹੈਗਾ ਤੇ ਇੱਕ ਖਾਲੀ ਪੋਲੀਥੀਨ ਹੋਈ ਹੈਗੀ ਆ ਜਿਹਦੇ ਵਿੱਚ ਇਹ ਲੈ ਕੇ ਆਏ ਸੀਗੇ। ਇਹ ਦੋਨੇ ਚੀਜ਼ਾਂ ਬਰਾਮਦ ਹੋਈਆਂ ਜੀ।
ਸਰ, ਇਹਦਾ ਕੀ ਨਾਮ ਆ?
ਇਹਦੇ ਨਾਲ ਸ਼ਬਾਸ਼ ਔਰ ਰਿੰਕਾ ਕਹਿੰਦੇ ਜੀ ਨੂੰ।
ਬਿਲਕੁਲ। ਸੋ ਦੱਸ ਦਈਏ ਕਿ ਡਿਵੀਜ਼ਨ ਨੰਬਰ 7 ਦਾ ਮਾਮਲਾ ਜਿਹੜਾ ਵਾ ਇੰਦਰਾਪੁਰੀ ਦਾ, ਜਿਸ ਜਗ੍ਹਾ ਤੇ ਇੰਦਰਾਪੁਰੀ ਦੇ ਵਿੱਚ ਇੱਕ ਨੌਜਵਾਨ ਇੱਕ ਆਪਣੇ ਦੋਸਤ ਦੇ ਘਰ ਜਾਂਦਾ ਹੈ ਤੇ ਉੱਥੇ ਉਹਨੂੰ ਨਸ਼ੇ ਦੀ ਜਿਹੜੀ ਆ ਲਤ ਲੱਗੀ ਹੁੰਦੀ ਹੈ। ਸੋ ਨਸ਼ਾ ਉਹ ਕਰਦਾ ਹੈ ਤੇ ਉਸ ਤੋਂ ਬਾਅਦ ਨਸ਼ੇ ਦੇ ਓਵਰਡੋਜ਼ ਨਾਲ ਜਿਹੜੀ ਆ ਉਹਦੀ ਮੌਤ ਹੋ ਜਾਂਦੀ ਹੈ, ਜਿਸ ਦਾ ਕਾਰਨ ਦੇਖ ਸਕਦੇ ਹੋ ਕਿ ਪੁਲਿਸ ਜਿਸ ਦੇ ਘਰੇ ਉੱਤੇ ਗਈ ਸੀਗੀ, ਜਿਸ ਦੇ ਘਰ ਦੇ ਵਿੱਚ ਗਈ ਸੀਗੀ, ਜਿਸ ਘਰੋਂ ਡੈੱਡ ਬੋਡੀ ਜਿਹੜੀ ਬਰਾਮਦ ਹੁੰਦੀ ਹੈ, ਉਹਨਾਂ ਦੇ ਉੱਤੇ ਜਿਹੜੀ ਆ ਕਾਰਵਾਈ ਕਰ ਦਿੰਦੀ ਹੈ। ਸੋ ਦੱਸ ਦਈਏ ਕਿ ਇੰਦਰਾਪੁਰੀ ਦੇ ਵਿੱਚ ਰਹਿਣ ਵਾਲੇ ਵਿਅਕਤੀ ਦਾ ਨਾਮ ਜਿਹੜਾ ਸੁਭਾਸ਼ ਉਰਫ ਟਿੰਗਾ ਜਿਹੜਾ ਕਿਹਾ ਜਾ ਰਿਹਾ ਵਾ, ਜਿਹਦੇ ਉੱਤੇ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਸੋ ਸਿਵਲ ਦੇ ਵਿੱਚ ਪਹੁੰਚੇ ਸੀਗੇ ਮੈਡੀਕਲ ਕਰਾਉਣ ਵਾਸਤੇ, ਸੋ ਉਹਨਾਂ ਵੱਲੋਂ ਕਿਹਾ ਗਿਆ ਕਿ ਇਹਦੇ ਉੱਤੇ ਜਿਹੜੀ ਹੈ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਇਹਦੇ ਉੱਤੇ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹਲੇ ਹੋਰ ਵੀ ਜਾਰੀ ਹੈ। ਦੇਖਦੇ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।